ਬੜੀ ਮਿਹਨਤ ਦੇ ਨਾਲ ਪੰਜਾਬ ਦੇ ਦੁਆਰਾ ਕਾਂਗਰਸ ਦੇ ਵਿੱਚ ਜਾਨ ਪਾਈ ਔਰ ਅੱਜ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਵਾ ਉਹ ਡਟ ਕੇ ਮੌਜੂਦਾ ਸਰਕਾਰ ਦੀਆਂ ਜ਼ਿਆਦਤੀਆਂ ਦਾ ਮੁਕਾਬਲਾ ਕਰ ਰਿਹਾ। ਬੜੇ ਵੱਡੇ ਚੈਲੰਜ ਆਏ ਉਦੋਂ। ਸਭ ਤੋਂ ਪਹਿਲਾਂ ਐਜ਼ ਏ ਪ੍ਰੈਜ਼ੀਡੈਂਟ ਮੇਰੀ ਜ਼ਿੰਮੇਵਾਰੀ ਸੀਗੀ ਕਿ ਭਾਰਤ ਜੋੜੋ ਯਾਤਰਾ, ਰਾਹੁਲ ਗਾਂਧੀ ਜਦੋਂ Ludhiana ਪਹੁੰਚੇ ਤੇ ਸਾਰਿਆਂ ਨੇ, ਲੁਧਿਆਣੇ ਦੇ ਲੋਕਾਂ ਨੇ, ਸਾਡੇ ਵਰਕਰਾਂ ਨੇ ਮਿਲ ਕੇ ਬੜਾ ਵਾਰਮ welcome ਕੀਤਾ। ਪਾਰਲੀਮੈਂਟ ਦੀਆਂ ਚੋਣਾਂ ਜਿਹਦੇ ਰਾਜਾ ਵੜਿੰਗ ਜੀ ਇਲੈਕਸ਼ਨ ਲੜਨ ਆਏ ਔਰ ਫਿਰ ਵਰਕਰਾਂ ਨੇ ਬੜਾ ਮਿਹਨਤ ਨਾਲ ਲੁਧਿਆਣੇ ਦੇ ਲੋਕਾਂ ਨੇ ਸਾਡੀ ਸਪੋਰਟ ਕੀਤੀ ਤੇ ਅਸੀਂ ਪਾਰਲੀਮੈਂਟ 'ਚ ਜਿੱਤੇ, ਸੈਕਿੰਡ ਲਾਰਜੈਸਟ ਪਾਰਟੀ ਅਸੀਂ ਬਣ ਕੇ ਆਏ। ਬਟ ਅਗਰ ਇਹ ਵੋਟਰ ਲਿਸਟ 'ਚ ਹੇਰਾਫੇਰੀ ਨਾ ਕਰਦੇ, ਸਾਡੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨਾ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਨਾ ਕਰਦੇ, ਤੇ ਅਸੀਂ ਮੇਅਰ ਵੀ ਆਪਣਾ ਬਣਾ ਬਣਾ ਲੈਣਾ ਸੀ Ludhiana 'ਚ। ਉਹਨਾਂ ਨੇ ਮੇਰੇ ਬਾਰੇ ਇਹ ਗੱਲ ਕਹੀ ਕਿ ਇਹ ਅੱਛਾ ਕੰਮ ਕਰ ਰਹੇ ਆ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਮਿਲ ਕੇ ਕੰਮ ਕਰ ਰਹੇ ਹਾਂ। ਪਲੱਸ ਲੋਕਾਂ ਦਾ, ਕਾਂਗਰਸੀ ਵਰਕਰਾਂ ਦਾ ਕਿੰਨਾ ਸਪੋਰਟ ਹੈ, ਉਹਨੂੰ ਚੈੱਕ ਕਰਦੇ ਆ। ਅਦਰਵਾਈਜ਼ ਐਸਾ ਕੁਝ ਨਹੀਂ ਹੈ। 27 ਦੇ ਵਿੱਚੋਂ ਅਸੀਂ 11 ਰਿਪੀਟ ਹੋਏ ਹਾਂ, 16 ਬਦਲੇ ਗਏ। ਦੇਖੋ, ਜੋ ਸਮਾਂ ਬੀਤ ਗਿਆ ਸੋ ਬੀਤ ਗਿਆ। It's bad ਔਰ ਗੁੱਡ, ਇਹਨੂੰ ਬਾਰ-ਬਾਰ ਡਿਸਕਸ ਕਰਨਾ ਉਹ ਜ਼ਖਮ ਕੁਰੇਦਣ ਦੇ ਬਰਾਬਰ ਹੁੰਦਾ ਹੈ। ਨਾਓ ਸਾਡਾ ਜਿਹੜਾ ਟਾਰਗੇਟ ਹੈ 2027 ਵਿਧਾਨ ਸਭਾ ਚੋਣ। ਪਹਿਲਾ ਸੀ ਐਜੂਕੇਸ਼ਨ, ਸੈਕਿੰਡ ਹੈਲਥ, ਤੀਜਾ ਸੀ ਨੋਨ ਕਰਪਟ ਵਾਲੀ ਇਹਨਾਂ ਦੀ ਪਾਲਿਸੀ ਸੀਗੀ। ਸੋ ਇਹ ਚੌਥਾ ਇਹਨਾਂ ਨੇ ਜਿਹੜਾ ਲੋਕ ਲੁਭਾਵਨ ਵਾਅਦੇ ਕੀਤੇ ਸੀਗੇ, ਪੈਨਸ਼ਨ 2500 ਕਰ ਦਿਆਂਗੇ, 1000 ਰੁਪਏ ਦੇ ਦਾਂਗੇ, ਮਤਲਬ ਹਰ ਮੋਰਚੇ ਤੇ ਲੋਕ ਫੇਲ ਹੋ ਗਏ ਕਿ ਤੁਸੀਂ ਸ਼ਹਿਰ ਵਾਸਤੇ ਕੀ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ, ਬਜ਼ੁਰਗਾਂ ਵਾਸਤੇ ਕੀ ਕਰ ਰਹੇ ਹੋ, ਨੌਜਵਾਨਾਂ ਵਾਸਤੇ ਕੀ ਕਰ ਰਹੇ ਹੋ ਔਰ ਕਾਨੂੰਨ ਵਿਵਸਥਾ ਦੀ ਤੁਹਾਡੀ ਹਾਲਤ ਕੀ ਹੈ। ਸੋ ਹਰ ਮੋਰਚੇ ਤੇ ਲੋਕ ਫੇਲ ਹੋ ਚੁੱਕੇ ਆ ਔਰ Ludhiana ਦੂਜਾ ਸਭ ਤੋਂ ਗੰਦਾ ਸ਼ਹਿਰ ਜਿਹੜਾ ਸਾਬਤ ਹੋ ਗਿਆ। ਉਹਨਾਂ ਦੇ ਖਰਚਾ ਜਿਹੜਾ ਕਰ ਰਹੇ ਆ ਆਪਣੇ ਬੋਰਡਾਂ ਤੇ ਕਰ ਰਹੇ ਆ। ਤੁਸੀਂ ਕਦੀ RTI ਪਾ ਲੈਣਾ, 5 ਸਾਲਾਂ 'ਚ ਲੁਧਿਆਣੇ ਦੀ ਡਿਵੈਲਪਮੈਂਟ ਤੇ ਕਿੰਨੇ ਪੈਸੇ ਲੱਗੇ, ਮੁਹੱਲਾ ਕਲੀਨਿਕ ਤੇ ਕਿੰਨੇ ਲੱਗੇ ਤੇ ਐਡਵਰਟਾਈਜ਼ਮੈਂਟ ਤੇ ਕਿੰਨੇ ਲੱਗੇ, ਤੁਹਾਨੂੰ ਪਤਾ ਲੱਗ ਜੂ ਵੀ ਐਡਵਰਟਾਈਜ਼ਮੈਂਟ ਤੇ ਪੈਸੇ ਜ਼ਿਆਦਾ ਲੱਗੇ ਆ ਤੇ ਕੰਮਾਂ ਦੇ ਘੱਟ ਲੱਗੇ। ਵਿਸ਼ਵਾਸ ਲੈ ਕੇ ਉਹਨੇ ਪੁੱਛਣਾ ਚਾਹੀਦਾ ਵੀ ਕਿੰਨੇ ਲੋਕ ਤੇਰੇ ਜਿਹੜਾ ਤੇਰੇ ਕੋਲ ਏਰੀਆ ਥਾਣਾ ਹੈ, ਕਿੰਨੇ ਕੁ ਲੋਕ ਉਹਦੇ 'ਚ ਡਰੱਗਸ ਲੈਂਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ। ਦੇਖੋ, ਜੇ ਤਾਂ ਜਿਹੜੀਆਂ ਡਾਟੇ ਦਿੰਦੇ ਆ ਇਹਨਾਂ ਨੇ ਬੋਰਡਾਂ ਤੇ ਵੀ ਲਾਤਾ, ਉਸ ਹਿਸਾਬ ਨਾਲ ਤਾਂ ਨਸ਼ਾ ਖਤਮ ਹੀ ਹੋ ਜਾਣਾ ਚਾਹੀਦਾ ਸੀ, ਬਟ ਹੋਇਆ ਨਹੀਂ ਨਾ, ਵੱਧ ਗਿਆ। ਸੋ ਫੇਲ ਨੇ ਇਹ ਗੱਲਾਂ ਨੇ, ਪੈਸਾ ਖਰਚ ਕਰ ਰਹੇ ਆ ਲੁਧਿਆਣੇ ਦੇ ਲੋਕਾਂ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ। ਪੰਜਾਬ ਪ੍ਰਦੇਸ਼ ਕਾਂਗਰਸ ਦੇ ਵੱਲੋਂ ਆਪਣੇ ਤਿੰਨੋਂ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਦੁਬਾਰਾ ਤੋਂ ਰਿਪੀਟ ਕੀਤੇ ਗਏ ਨੇ ਤੇ ਸ਼ਹਿਰੀ ਪ੍ਰਧਾਨ ਮੇਰੇ ਨਾਲ Sanjay Talwar ਜੀ ਨੇ। ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਸਰ।
Thank you, ਧੰਨਵਾਦ।
ਸਰ, ਫਿਰ ਤੋਂ ਤੁਹਾਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ। ਕੀ ਰੂਪਰੇਖਾ ਤੁਸੀਂ ਤਿਆਰ ਕੀਤੀ ਅੱਗੇ ਤੇ ਜਿਹੜੀਆਂ, ਕਿਉਂਕਿ 2022 ਦੇ ਵਿੱਚ ਜਦ ਤੁਹਾਨੂੰ ਜਨਤਾ ਦਾ ਜਿਹੜਾ ਫਤਵਾ ਤੁਹਾਡੇ ਹੱਕ ਦੇ ਵਿੱਚ ਨਹੀਂ ਸੀਗਾ ਤੇ ਕੀ ਕੁਝ ਪੈਂਡਿੰਗ ਕੰਮ ਰਹਿ ਗਏ ਸੀਗੇ ਤੇ ਜੋ ਤੁਹਾਡੇ ਵੱਲੋਂ ਕੰਮ ਕਰਾਏ ਗਏ, ਸ਼ਾਇਦ ਜਨਤਾ ਨੇ ਉਸ ਦੇ ਵਿੱਚ ਤੁਹਾਡਾ ਸਾਥ ਨਹੀਂ ਦਿੱਤਾ ਤੇ ਉਸ ਤੋਂ ਬਾਅਦ ਬਹੁਤ ਵੱਡੀ ਜ਼ਿੰਮੇਵਾਰੀ ਤੁਹਾਨੂੰ ਪ੍ਰਦੇਸ਼ ਕਾਂਗਰਸ ਦੇ ਵੱਲੋਂ ਮਿਲੀ ਹੈ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਆਪਣੀ ਪਾਰਟੀ ਹਾਈਕਮਾਨ ਦਾ, ਸਪੈਸ਼ਲੀ ਖੜਗੇ ਸਾਹਿਬ, ਸੋਨੀਆ ਜੀ, ਰਾਹੁਲ ਜੀ, ਪ੍ਰਿਯੰਕਾ ਜੀ, ਬਘੇਲ ਸਾਹਿਬ, ਪ੍ਰਤਾਪ ਬਾਜਵਾ ਜੀ, ਰਾਜਾ ਵੜਿੰਗ ਜੀ, ਜਿਹੜੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਔਰ ਜਿਨ੍ਹਾਂ ਨੇ ਆਪੋਜੀਸ਼ਨ ਦੇ ਵਿੱਚ, ਕਿਉਂਕਿ ਜਦੋਂ ਸਰਕਾਰ ਨਹੀਂ ਸੀ, ਬੜੀ ਮਿਹਨਤ ਦੇ ਨਾਲ ਪੰਜਾਬ ਦੇ ਵਿੱਚ ਦੁਬਾਰਾ ਕਾਂਗਰਸ ਦੇ ਵਿੱਚ ਜਾਨ ਪਾਈ ਔਰ ਅੱਜ ਕਾਂਗਰਸ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਵਾ ਉਹ ਡਟ ਕੇ ਮੌਜੂਦਾ ਸਰਕਾਰ ਦੀਆਂ ਜ਼ਿਆਦਤੀਆਂ ਦਾ ਮੁਕਾਬਲਾ ਕਰ ਰਿਹਾ। ਸੋ ਦੂਸਰਾ ਮੈਂ ਸਪੈਸ਼ਲ thanks ਕਰਦਾ Ludhiana ਦੇ ਆਪਣੀ ਲੀਡਰਸ਼ਿਪ ਦਾ ਔਰ ਆਪਣੇ ਵਰਕਰ ਸਾਥੀਆਂ ਦਾ, ਆਪਣੀ ਪੂਰੀ ਟੀਮ ਦਾ, ਜਿਨ੍ਹਾਂ ਨੇ ਪਿਛਲੇ 3 ਸਾਲਾਂ ਤੋਂ ਐਜ਼ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੇਰਾ ਸਾਥ ਦਿੱਤਾ, ਸਪੋਰਟ ਕੀਤਾ ਔਰ ਸਾਡੇ ਕੋਲ ਬੜੇ ਵੱਡੇ ਚੈਲੰਜ ਆਏ ਉਦੋਂ। ਸਭ ਤੋਂ ਪਹਿਲਾਂ ਐਜ਼ ਏ ਪ੍ਰੈਜ਼ੀਡੈਂਟ ਮੇਰੀ ਜ਼ਿੰਮੇਵਾਰੀ ਸੀਗੀ ਕਿ ਭਾਰਤ ਜੋੜੋ ਯਾਤਰਾ, ਰਾਹੁਲ ਗਾਂਧੀ ਜਦੋਂ Ludhiana ਪਹੁੰਚੇ ਤੇ ਸਾਰਿਆਂ ਨੇ, ਲੁਧਿਆਣੇ ਦੇ ਲੋਕਾਂ ਨੇ, ਸਾਡੇ ਵਰਕਰਾਂ ਨੇ ਮਿਲ ਕੇ ਬੜਾ ਵਾਰਮ welcome ਕੀਤਾ ਔਰ ਉਹਨਾਂ ਨੇ ਸਪੈਸ਼ਲੀ ਸਪੀਚ 'ਚ ਇਹ ਗੱਲ ਬੋਲੀ ਕਿ ਪੂਰੇ ਪੰਜਾਬ ਦੇ ਵਿੱਚ ਲੁਧਿਆਣੇ ਆ ਕੇ ਬੜਾ ਅੱਛਾ ਲੱਗਿਆ। ਉਸ ਤੋਂ ਬਾਅਦ ਸਾਡੇ ਕੋਲ ਚੈਲੰਜ ਸੀਗਾ ਪਾਰਲੀਮੈਂਟ ਦੀਆਂ ਚੋਣਾਂ, ਜਿਹਦੇ ਰਾਜਾ ਵੜਿੰਗ ਜੀ ਇਲੈਕਸ਼ਨ ਲੜਨ ਆਏ ਔਰ ਫਿਰ ਵਰਕਰਾਂ ਨੇ ਬੜਾ ਮਿਹਨਤ ਨਾਲ ਲੁਧਿਆਣੇ ਦੇ ਲੋਕਾਂ ਨੇ ਸਾਡੀ ਸਪੋਰਟ ਕੀਤੀ ਅਤੇ ਅਸੀਂ ਪਾਰਲੀਮੈਂਟ ਜਿੱਤੇ। ਨੈਕਸਟ ਚੈਲੰਜ ਸੀਗਾ ਸਾਡਾ ਕਾਰਪੋਰੇਸ਼ਨ ਔਰ ਜਦੋਂ ਦੀ ਮੈਂ ਪੋਲੀਟਿਕਸ ਕਰ ਰਿਹਾ, ਅੱਜ ਤੱਕ ਕਦੇ ਨਹੀਂ ਹੋਇਆ ਕਿ ਮੌਜੂਦਾ ਰੂਲਿੰਗ ਪਾਰਟੀ ਦਾ ਮੇਅਰ ਨਾ ਬਣੇ, ਕਿਉਂਕਿ ਸਾਲ ਬਾਅਦ ਚੋਣਾਂ ਹੁੰਦੀਆਂ ਅਤੇ ਲੋਕਾਂ ਦਾ ਥੋੜ੍ਹਾ ਜਿਹਾ ਰੁਝਾਨ ਸਰਕਾਰਾਂ ਵੱਲ ਹੁੰਦਾ, ਲੇਕਿਨ ਇਹਨਾਂ ਦੇ ਨੰਬਰ 41 ਰਹਿ ਗਏ ਔਰ ਅਸੀਂ 31 ਸਾਡੇ ਕੌਂਸਲਰ ਜਿੱਤੇ, ਸੈਕਿੰਡ ਲਾਰਜੈਸਟ ਪਾਰਟੀ ਅਸੀਂ ਬਣ ਕੇ ਆਏ। ਬਟ ਅਗਰ ਇਹ ਵੋਟਰ ਲਿਸਟ 'ਚ ਹੇਰਾਫੇਰੀ ਨਾ ਕਰਦੇ, ਸਾਡੇ ਲੋਕਾਂ ਨੂੰ ਡਰਾਉਂਦੇ ਧਮਕਾਉਂਦੇ ਨਾ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਨਾ ਕਰਦੇ, ਤਾਂ ਅਸੀਂ ਮੇਅਰ ਵੀ ਆਪਣਾ ਬਣਾ ਲੈਣਾ ਸੀ Ludhiana 'ਚ। ਸੋ ਬੜੇ ਅੱਛੇ ਰਿਜ਼ਲਟ ਆਏ ਇਹਨਾਂ 3 ਸਾਲਾਂ ਦੇ ਵਿੱਚ ਔਰ ਪਾਰਟੀ ਨੇ ਦੁਬਾਰਾ ਮੇਰੇ 'ਤੇ ਵਿਸ਼ਵਾਸ ਕੀਤਾ ਔਰ ਮੈਂ ਪਾਰਟੀ ਹਾਈਕਮਾਨ ਨੂੰ ਯਕੀਨ ਦਿਵਾਉਂਦਾ, ਆਪਣੇ ਸਾਰੀ ਟੀਮ ਨੂੰ ਯਕੀਨ ਦਿਵਾਉਂਦਾ ਕਿ ਅਸੀਂ ਮਿਲ ਜੁਲ ਕੇ ਬੜੀ ਮਿਹਨਤ ਦੇ ਨਾਲ 2027 ਦੀਆਂ ਜਿਹੜੀਆਂ ਵਿਧਾਨ ਸਭਾ ਚੋਣਾਂ ਉਹ ਲੜਾਂਗੇ ਔਰ ਦੁਬਾਰਾ ਜਿਹੜੀ ਹੈ ਕਾਂਗਰਸ ਪਾਰਟੀ ਸਰਕਾਰ ਪੰਜਾਬ 'ਚ ਬਣਾਵਾਂਗੇ। Ludhiana ਦੀਆਂ 6 ਦੀਆਂ 6 ਸੀਟਾਂ 'ਤੇ ਦੁਬਾਰਾ ਤੋਂ ਅਸੀਂ, ਮੈਂ ਨਹੀਂ ਕਹਿੰਦਾ ਕਿ ਕਬਜ਼ਾ ਕਰਾਂਗੇ, ਲੋਕਾਂ ਦਾ ਪਿਆਰ ਹਾਸਲ ਕਰਾਂਗੇ। ਔਰ ਉਸ ਤੋਂ ਬਾਅਦ ਜਿਹੜੀ ਪੰਜਾਬ ਦੇ ਲੋਕਾਂ ਦੀ ਖੁਆਇਸ਼ ਹੈ, ਜਿਹੜਾ ਕਾਨੂੰਨ ਵਿਵਸਥਾ ਦੀ ਬੁਰੀ ਹਾਲਤ ਹੈ, ਪੰਜਾਬ ਕਰਜ਼ੇ ਦੀ ਦਲਦਲ 'ਚ ਫਸਦਾ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨ ਨਸ਼ੇ ਧਸਦੇ ਜਾ ਰਹੇ ਹੈ ਔਰ ਜੋ ਇਹਨਾਂ ਨੇ ਝੂਠੇ ਵਾਅਦੇ ਸਾਡੇ ਬਜ਼ੁਰਗਾਂ ਨਾਲ ਪੈਨਸ਼ਨ ਨੂੰ ਲੈ ਕੇ ਕੀਤੇ, ਲੇਡੀਜ਼ ਨਾਲ ਕੀਤੇ, ਉਹ ਸਾਰੇ ਜਿਹੜੇ ਵਾਅਦੇ ਹੈ ਜਦੋਂ ਸਾਡੀ ਸਰਕਾਰ ਆਏਗੀ ਇਹਨਾਂ ਤੋਂ ਤਾਂ ਪੂਰੇ ਹੋਣੇ ਨਹੀਂ, ਅਸੀਂ ਜ਼ਰੂਰ ਪੂਰੇ ਕਰਾਂਗੇ। ਸੋ ਇਹ ਸਾਡੀ ਸੋਚ ਹੈ।
ਸੰਜੇ, ਤੁਸੀਂ ਇੱਕ ਗੱਲ ਆਖੀ, ਨਾਂ ਲਿਆ ਤੁਸੀਂ ਰਾਜਾ ਵੜਿੰਗ ਜੀ ਦਾ, ਤੇ ਲੋਕ ਇਹ ਵੀ ਕਹਿ ਰਹੇ ਨੇ ਕਿ ਕਰੀਬੀ ਹੋਣ ਦੇ ਨਾਤੇ ਤੁਹਾਨੂੰ ਇਹ ਪੋਸਟ ਦੁਬਾਰਾ ਤੋਂ ਮਿਲੀ ਹੈ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਉਹਦੇ ਸਾਰੇ ਹੀ ਕਰੀਬੀ ਹੁੰਦੇ ਆ। ਇਕੱਲਾ ਸੰਜੇ ਲੁਧਿਆਣੇ ਦੇ ਵਿੱਚ ਅਗਰ ਜਦੋਂ ਪਾਰਲੀਮੈਂਟ ਚੋਣ ਲੜਨ ਆਏ ਸੀਗੇ, ਅਗਰ ਮੈਂ ਇਕੱਲਾ ਉਹਨਾਂ ਦੀ ਸਪੋਰਟ ਕਰਦਾ ਤਾਂ ਇਲੈਕਸ਼ਨ ਜਿੱਤਿਆ ਜਾਣਾ ਸੀ। ਸਾਰਿਆਂ ਨੇ ਮਿਲ ਕੇ ਮਦਦ ਕੀਤੀ, ਸਾਰਿਆਂ ਨੇ ਕੰਮ ਕੀਤਾ। ਹੁਣ ਹੁੰਦਾ ਕੀ ਹੈ, ਕਿਉਂਕਿ ਪਹਿਲਾਂ ਮੈਨੂੰ ਪ੍ਰਧਾਨ ਪਾਰਟੀ ਨੇ ਬਣਾਇਆ ਸੀਗਾ ਅਤੇ ਦੁਬਾਰਾ ਵੀ ਜਦੋਂ ਸਾਡੇ ਅਬਜ਼ਰਵਰ ਆਏ ਜਾਂ ਸਾਰੇ ਲੋਕ ਜਿਹੜੇ ਇੱਥੋਂ ਲੋਕ ਜਿਨ੍ਹਾਂ ਨੇ ਵਿਊਜ਼ ਲਿੱਤੇ ਵਰਕਰਾਂ ਦੇ ਅਤੇ ਲੀਡਰਸ਼ਿਪ ਦੇ, ਅਤੇ ਉਹਦੇ 'ਚ ਮੈਕਸੀਮਮ ਜਿਹੜੇ ਸਾਡੇ ਕੌਂਸਲਰਸ, ਵਾਰਡ ਪ੍ਰਧਾਨ, ਮੰਡਲ ਪ੍ਰਧਾਨ, ਬਲੋਕ ਪ੍ਰਧਾਨ, ਹਲਕਾ ਇੰਚਾਰਜ, ਉਹਨਾਂ ਨੇ ਮੇਰੇ ਬਾਰੇ ਇਹ ਗੱਲ ਕਹੀ ਕਿ ਇਹ ਅੱਛਾ ਕੰਮ ਕਰ ਰਹੇ ਆ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਸਾਰੇ ਮਿਲ ਕੇ ਕੰਮ ਕਰ ਰਹੇ ਹਾਂ। ਸੋ that's why ਉਹਨਾਂ ਨੇ ਇਹ ਮੈਨੂੰ ਦੁਬਾਰਾ ਜ਼ਿੰਮੇਵਾਰੀ ਦਿੱਤੀ। ਹਾਂ, ਰਾਜੇ ਵੜਿੰਗ ਦਾ ਨਜ਼ਦੀਕੀ ਹੋਣਾ it's not a ਮਤਲਬ ਅਪਰਾਧ ਨਹੀਂ ਹੈ, ਸਾਡਾ ਭਰਾਵਾਂ ਵਾਲਾ ਰਿਸ਼ਤਾ ਹੈ, ਅੱਛੇ ਅਸੀਂ ਦੋਸਤ ਹਾਂ। ਬਟ ਮੈਂ ਰਾਜੇ ਵੜਿੰਗ ਦੀ ਖਾਸੀਅਤ ਦੱਸਣਾ ਚਾਹੁੰਦਾ ਕਿ ਜਿੰਨਾ ਮਰਜ਼ੀ ਅੱਛਾ ਰਿਸ਼ਤਾ ਹੋਵੇ, ਜਿੰਨਾ ਮਰਜ਼ੀ ਸਾਡੀ ਭਾਈਬੰਦੀ ਹੋਵੇ, ਉਹ ਕਿਸੇ ਨੂੰ ਵੀ ਕੋਈ ਅਗਰ ਸੀਟ ਸਪੋਰਟ ਕਰਦੇ ਆ, ਕੋਈ ਪੋਸਟ ਦਿੰਦੇ ਆ, ਅਤੇ ਉਹਦੇ ਪਿੱਛੇ ਉਹ ਉਹਦੀ ਕਾਬਲੀਅਤ ਪਲੱਸ ਲੋਕਾਂ ਦਾ, ਕਾਂਗਰਸੀ ਵਰਕਰਾਂ ਦਾ ਕਿੰਨਾ ਕੁ ਸਪੋਰਟ ਹੈ, ਉਹਨੂੰ ਚੈੱਕ ਕਰਦੇ ਆ। ਅਦਰਵਾਈਜ਼ ਐਸਾ ਕੁਛ ਨਹੀਂ ਹੈ। 27 ਦੇ ਵਿੱਚੋਂ ਅਸੀਂ 11 ਰਿਪੀਟ ਹੋਏ ਹਾਂ, 16 ਬਦਲੇ ਗਏ। ਤਾਂ ਮੈਨੂੰ ਸਿਰਫ ਇਸ ਕਰਕੇ ਨਹੀਂ ਇਹ ਪੋਸਟ 'ਤੇ ਬਿਠਾਇਆ ਗਿਆ ਕਿ ਮੈਂ ਕਰੀਬੀ ਹਾਂ। ਮੈਂ MLA ਰਿਹਾ, 15 ਸਾਲ ਕੌਂਸਲਰ ਰਿਹਾ, ਔਰ ਜਿਹੜੇ ਮੈਂ ਨਹੀਂ ਕਹਿੰਦਾ ਕੋਈ ਵੀ ਬੰਦਾ ਇਸ ਸੀਟ 'ਤੇ ਡਿਜ਼ਰਵ ਨਹੀਂ ਕਰਦਾ, ਸਾਰੇ ਡਿਜ਼ਰਵ ਕਰਦੇ ਆ। ਸਿਰਫ ਇੰਨੀ ਗੱਲ ਹੈ ਕਿ ਤੁਸੀਂ ਕਿੰਨੀ ਕੁ ਮਿਹਨਤ ਕਰ ਸਕਦੇ ਹੋ। ਅਤੇ ਉਹਨਾਂ ਲੱਗਿਆ ਕਿ ਮੈਂ ਅੱਛੀ ਮਿਹਨਤ ਕਰ ਸਕਦਾ ਵਾਂ ਅਤੇ ਉਹਨਾਂ ਨੇ ਮੈਨੂੰ ਦੁਬਾਰਾ ਜ਼ਿੰਮੇਵਾਰੀ ਦੇ ਦਿੱਤੀ।
ਤੁਸੀਂ 6 ਵਿਧਾਨ ਸਭਾ ਸੀਟਾਂ ਦੀ ਗੱਲ ਕੀਤੀ ਤੇ ਜੇ ਵੈਸਟ ਦੇ ਇਲੈਕਸ਼ਨ ਦੀ ਗੱਲ ਕਰਾਂ ਤਾਂ ਰਾਜਾ ਵੜਿੰਗ ਜੀ ਤੇ ਆਪਣੇ ਆਸ਼ੂ ਜੀ ਦੇ ਵਿੱਚ ਕਰੀਬੀਆਂ ਨਹੀਂ ਦੇਖਣ ਨੂੰ ਮਿਲੇ, ਜਿਹਦਾ ਖਾਮਿਆਜ਼ਾ ਸ਼ਾਇਦ ਸੀਟ ਦੇ ਉੱਤੇ ਵੀ ਦੇਖਣ ਨੂੰ ਮਿਲਿਆ ਕਿ ਦੋਵੇਂ ਇੱਕ ਮੰਚ ਤੇ ਆ ਕੇ ਪਾਰਟੀ ਦੇ ਲਈ ਦੁਬਾਰਾ ਉਸੇ ਤਰੀਕੇ ਕੰਮ ਕਰਨਗੇ।
ਦੇਖੋ, ਜੋ ਸਮਾਂ ਬੀਤ ਗਿਆ ਸੋ ਬੀਤ ਗਿਆ। It's bad ਔਰ ਗੁੱਡ, ਇਹਨੂੰ ਬਾਰ-ਬਾਰ ਡਿਸਕਸ ਕਰਨਾ ਉਹ ਜ਼ਖਮ ਕੁਰੇਦਣ ਦੇ ਬਰਾਬਰ ਹੁੰਦਾ। ਨਾ ਉਹ ਸਾਡਾ ਜਿਹੜਾ ਟਾਰਗੇਟ ਹੈ 2027 ਵਿਧਾਨ ਸਭਾ ਚੋਣ ਹੈ, ਔਰ ਜੇ ਅਸੀਂ ਇੱਕ ਵਾਰੀ ਫਿਰ ਇਹ ਗਵਾ ਲਈਆਂ, ਮੈਂ ਨਹੀਂ ਕਹਿੰਦਾ ਕਿ ਅਸੀਂ MLA ਬਣ ਕੇ ਅਤੇ ਰਾਜ ਕਰਨਾ, ਜੇ ਗਵਾ ਲਈਆਂ ਤਾਂ ਪੰਜਾਬ ਦਾ ਬੜਾ ਵੱਡਾ ਨੁਕਸਾਨ ਹੋ ਜਾਣਾ। ਸੋ ਪੰਜਾਬ ਵਾਸਤੇ ਕਾਂਗਰਸ ਬਹੁਤ ਜ਼ਰੂਰੀ ਹੈ ਅਤੇ ਇਹ ਸਾਰੇ ਲੀਡਰ ਸਾਹਿਬਾਨਾਂ ਨੂੰ ਪਤਾ ਹੈ ਕਿ ਜੇ ਇਕੱਠੇ ਹੋ ਕੇ ਨਹੀਂ ਚੱਲਣਗੇ ਤਾਂ ਪਾਰਟੀ ਦਾ ਵੀ ਨੁਕਸਾਨ ਹੋਏਗਾ ਅਤੇ ਪੰਜਾਬ ਦਾ ਵੀ ਨੁਕਸਾਨ ਹੋਏਗਾ। ਸੋ ਆਲ are United, ਔਰ ਹੋਪਫੁਲੀ 2026 ਦੇ ਵਿੱਚ ਤੁਹਾਨੂੰ ਨਜ਼ਰ ਆ ਜਾਏਗਾ ਕਿ ਸਾਰੇ ਇਕੱਠੇ ਮਿਲ ਕੇ ਕੰਮ ਕਰ ਰਹੇ ਕਾਂਗਰਸ ਪਾਰਟੀ ਦਾ।
ਤੇ ਤੁਹਾਡਾ ਆਫਿਸ ਵੀ Ludhiana ਈਸਟ ਦੇ ਵਿੱਚ ਹੈ ਤੇ ਇਸ ਦੇ ਲਈ ਕਾਫੀ ਕੰਮ ਵੀ ਕੀਤੇ ਹੈ ਤੁਸੀਂ, ਚਾਹੇ ਉਹ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ ਜਾਂ ਉਹ ਕਮਿਊਨਿਟੀ ਹਾਲ ਦੀ, ਤੇ ਕਿਹੜੇ ਕੰਮ ਪੈਂਡਿੰਗ ਰਹਿ ਗਏ ਨੇ ਤੇ ਐਤਕੀ ਜੇ ਜਨਤਾ ਤੁਹਾਨੂੰ ਫਿਰ ਤੋਂ ਮੌਕਾ ਦਿੰਦੀ ਹੈ ਤਾਂ ਕਿਹੜੇ ਕੰਮ ਤੁਸੀਂ ਇਸ ਦੇ ਵਿੱਚ ਦੁਬਾਰਾ ਕਰੋਗੇ ਪੂਰੇ?
ਦੇਖੋ, ਅਗਰ ਇਕੱਲੇ ਇਸ ਦੀ ਗੱਲ ਕਰੀਏ ਤਾਂ ਬੜੇ ਪ੍ਰੋਜੈਕਟ ਹੈ ਜਿਹੜੇ MLA ਸਾਹਿਬ ਤੋਂ ਨਹੀਂ ਪੂਰੇ ਉਲਟਾ ਇਹਨਾਂ ਨੇ ਰੋਕਤੇ, ਲੇਕਿਨ ਮੈਂ ਪੂਰੇ ਲੁਧਿਆਣੇ ਦੀ ਗੱਲ ਕਰਾਂ ਤੇ ਇਹ ਸਰਕਾਰ ਜਿਹੜੇ ਮੁੱਦਿਆਂ ਤੇ ਆਈ ਸੀ, ਪਹਿਲਾ ਸੀ ਐਜੂਕੇਸ਼ਨ, ਸੈਕਿੰਡ ਹੈਲਥ, ਤੀਜਾ ਸੀ ਨੋਨ ਕਰਪਟ ਵਾਲੀ ਇਹਨਾਂ ਦੀ ਪਾਲਿਸੀ ਸੀਗੀ। ਸੋ ਇਹ ਚੌਥਾ ਇਹਨਾਂ ਨੇ ਜਿਹੜਾ ਲੋਕ ਲੁਭਾਵਨ ਵਾਅਦੇ ਕੀਤੇ ਸੀਗੇ, ਪੈਨਸ਼ਨ 2500 ਕਰ ਦਿਆਂਗੇ, 1000 ਰੁਪਇਆ ਦੇ ਦਾਂਗੇ, ਮਤਲਬ ਹਰ ਮੋਰਚੇ 'ਤੇ ਲੋਕ ਫੇਲ ਹੋ ਗਏ। ਸੋ ਲੁਧਿਆਣੇ ਨੂੰ ਕੋਈ ਨਵਾਂ ਕਾਲਜ ਨਹੀਂ ਮਿਲਿਆ, ਲੁਧਿਆਣੇ ਨੂੰ ਕੋਈ ਨਵਾਂ ਸਕੂਲ ਨਹੀਂ ਮਿਲਿਆ। ਜੋ ਅਸੀਂ ਲੈ ਕੇ ਆਏ ਉਹੀ ਇਹਨਾਂ ਨੇ ਕੰਟੀਨਿਊ ਕੀਤਾ। ਲੁਧਿਆਣੇ ਨੂੰ ਕੋਈ ਨਵਾਂ ਹਾਈਵੇ, ਕੋਈ ਨਵਾਂ ਫਲਾਈਓਵਰ ਨਹੀਂ ਮਿਲਿਆ। ਹਾਂ, ਜਿਹੜੇ ਉਹ ਮਾੜੇ ਮੋਟੇ ਗਲੀਆਂ ਦੇ ਕੰਮ ਹੈ, ਉਹ ਤਾਂ ਕੌਂਸਲਰ ਦੇ ਕੰਮ ਹੈ। ਅਗਰ ਤੁਸੀਂ ਕਹੀਏ ਕਿ ਕਾਰਪੋਰੇਸ਼ਨ ਦੇ ਵਿੱਚ 95 ਕੌਂਸਲਰ ਹੈ, ਉਹਨਾਂ ਦਾ ਇੱਕ ਕੋਟਾ ਫਿਕਸ ਹੈ, ਅਤੇ ਉਹ ਉਹਨਾਂ ਦੀ ਉਹ ਜ਼ਿੰਮੇਵਾਰੀ ਉਹਨਾਂ ਦੀ ਹੈ। MLA ਦਾ ਮਤਲਬ ਹੁੰਦਾ ਕਿ ਤੁਸੀਂ ਸ਼ਹਿਰ ਵਾਸਤੇ ਕੀ ਨਵਾਂ ਪ੍ਰੋਜੈਕਟ ਲੈ ਕੇ ਆ ਰਹੇ ਹੋ, ਬਜ਼ੁਰਗਾਂ ਵਾਸਤੇ ਕੀ ਕਰ ਰਹੇ ਹੋ, ਨੌਜਵਾਨਾਂ ਵਾਸਤੇ ਕੀ ਕਰ ਰਹੇ ਹੋ, ਔਰ ਕਾਨੂੰਨ ਵਿਵਸਥਾ ਦੀ ਤੁਹਾਡੀ ਹਾਲਤ ਕੀ ਹੈ। ਸੋ ਹਰ ਮੋਰਚੇ 'ਤੇ ਲੋਕ ਫੇਲ ਹੋ ਚੁੱਕੇ ਹੈ ਔਰ Ludhiana ਦੂਜਾ ਸਭ ਤੋਂ ਗੰਦਾ ਸ਼ਹਿਰ ਜਿਹੜਾ ਸਾਬਤ ਹੋ ਗਿਆ। ਔਰ ਇਸ ਤੋਂ ਮੇਰੇ ਖਿਆਲ ਮਾੜੀ ਕੋਈ ਗੱਲ ਹੋ ਨਹੀਂ ਸਕਦੀ। ਲੋਕਾਂ ਨੇ ਭਰ ਭਰ ਝੋਲੀਆਂ ਇਹਨਾਂ ਦੀਆਂ ਭਰਤੀਆਂ ਵੋਟਾਂ ਪਾ ਪਾ ਕੇ, ਅਤੇ ਇਹਨਾਂ ਨੇ ਲੁਧਿਆਣੇ ਨੂੰ ਸਭ ਤੋਂ ਗੰਦਾ ਸ਼ਹਿਰ ਸਾਬਤ ਕਰਤਾ। ਇਸ
ਤੇ ਜਦਕਿ ਸਮਾਰਟ ਸਿਟੀ ਹੈ ਸਰ ਇਹ ਤਾਂ।
ਤੋਂ ਮਾੜੀ ਗੱਲ ਹੀ ਨਹੀਂ ਹੈ ਜੀ। ਇੱਕ ਬੰਦਾ ਤੁਹਾਨੂੰ ਇੰਨਾ welcome ਕਰਦਾ, ਤੁਸੀਂ ਤਾਂ ਭਾਵੁਕ ਹੋ ਕੇ, ਮਤਲਬ ਤੁਹਾਨੂੰ ਪਾਗਲ ਹੋਣਾ ਚਾਹੀਦਾ ਲੋਕਾਂ ਦੀ ਸੇਵਾ 'ਚ, ਲੇਕਿਨ ਤੁਸੀਂ ਲੁਧਿਆਣੇ ਨੂੰ ਖੜ੍ਹਾ ਕਿੱਥੇ ਕਰਤਾ ਕਿ ਦੂਜਾ ਸਭ ਤੋਂ ਡਰਟੀ ਸਿਟੀ ਅਨਾਉਂਸ ਹੋ ਗਿਆ Ludhiana. ਸੋ ਸਾਨੂੰ ਸਾਰਿਆਂ ਨੂੰ, ਲੁਧਿਆਣੇ ਦੇ ਵਾਸੀਆਂ ਨੂੰ ਇਸ ਗੱਲ 'ਤੇ ਸ਼ਰਮ ਮਹਿਸੂਸ ਹੁੰਦੀ ਹੈ ਜਦੋਂ ਇਹ ਗੱਲਾਂ ਸੁਣਨ ਨੂੰ ਮਿਲਦੀਆਂ। ਸੋ ਇਮੇਚੁਰ ਪੋਲੀਟੀਸ਼ਨ ਨੇ, ਇਮੇਚੁਰ ਗਵਰਨੈਂਸ ਹੈ, ਕੁਛ ਨਹੀਂ ਹੈ। ਸਿਰਫ ਲੋਕਾਂ ਦਾ, ਜਨਤਾ ਦਾ ਜਿਹੜਾ ਹਾਰਡ ਮਨੀ ਹੈ, ਟੈਕਸ ਪੇ ਮਨੀ ਹੈ, ਉਹਨਾਂ ਦੇ ਖਰਚਾ ਜਿਹੜਾ ਕਰ ਰਿਹਾ, ਆਪਣੇ ਬੋਰਡਾਂ 'ਤੇ ਕਰ ਰਿਹਾ। ਤੁਸੀਂ ਕਦੀ RTI ਪਾ ਲੈਣਾ, 5 ਸਾਲਾਂ 'ਚ ਲੁਧਿਆਣੇ ਦੀ ਡਿਵੈਲਪਮੈਂਟ 'ਤੇ ਕਿੰਨੇ ਪੈਸੇ ਲੱਗੇ, ਮੁਹੱਲਾ ਕਲੀਨਿਕ 'ਤੇ ਕਿੰਨੇ ਲੱਗੇ ਅਤੇ ਐਡਵਰਟਾਈਜ਼ਮੈਂਟ 'ਤੇ ਕਿੰਨੇ ਲੱਗੇ, ਤੁਹਾਨੂੰ ਪਤਾ ਲੱਗ ਜੂ ਵੀ ਐਡਵਰਟਾਈਜ਼ਮੈਂਟ 'ਤੇ ਪੈਸੇ ਜ਼ਿਆਦਾ ਲੱਗੇ ਹੈ ਅਤੇ ਕੰਮਾਂ 'ਤੇ ਘੱਟ ਲੱਗੇ ਹੈ।
ਐਡਵਰਟਾਈਜ਼ਮੈਂਟ ਤੇ ਯੁੱਧ ਨਸ਼ਾ ਵਿਰੁੱਧ ਨੂੰ ਕਿਵੇਂ ਦੇਖਦੇ ਹੋ? ਜ਼ਿਆਦਾ ਹਾਈਪ ਕ੍ਰੀਏਟ ਕੀਤੀ ਗਈ ਹੈ ਜਾਂ ਜ਼ਮੀਨੀ ਸਤਰ ਤੇ ਕੰਮ ਹੋ ਰਿਹਾ ਹੈ?
ਮੈਨੂੰ ਸਿਰਫ ਇੱਕ ਸਵਾਲ ਦਾ ਜਵਾਬ ਦੇ ਦਿਓ, ਕਿਆ ਏਸੀ ਹਾਲ ਦੇ ਵਿੱਚ, ਮੈਰਿਜ ਪੈਲਸ ਜਾਂ ਸਕੂਲਾਂ ਦੇ ਵਿੱਚ MLA school ਦੇ ਟੀਚਰਾਂ ਨੂੰ ਇਕੱਠਾ ਕਰਕੇ ਜਿਹੜੇ 14 ਸਾਲ ਦੇ, 12 ਸਾਲ ਦੇ, 10 ਸਾਲ ਦੇ ਬੱਚੇ ਹੈ, ਕਿਆ ਉਹਨਾਂ ਨੂੰ ਇਕੱਠਾ ਕਰੇ ਯੁੱਧ ਨਸ਼ੇ ਵਿਰੁੱਧ ਕਾਮਯਾਬ ਹੋ ਜਾਏਗਾ? ਯੁੱਧ ਨਸ਼ੇ ਵਿਰੁੱਧ ਕੀ ਹੈ ਕਿ ਤੁਹਾਨੂੰ ਆਪਣੇ ਕੰਸਰਨਡ SHO ਨੂੰ ਵਿਸ਼ਵਾਸ 'ਚ ਲੈ ਕੇ ਉਹਨੇ ਪੁੱਛਣਾ ਚਾਹੀਦਾ ਵੀ ਕਿੰਨੇ ਲੋਕ ਤੇਰੇ ਜਿਹੜਾ ਤੇਰੇ ਕੋਲ ਏਰੀਆ ਥਾਣਾ ਹੈ, ਕਿੰਨੇ ਕੁ ਲੋਕ ਉਹਦੇ 'ਚ ਡਰੱਗਸ ਲੈਂਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੁੰਦਾ। ਉਹਨਾਂ ਨੂੰ ਅਵੇਅਰ ਕਰੋ, ਉਹਨਾਂ ਦੀ ਕਾਉਂਸਲਿੰਗ ਕਰੋ। ਕਿਆ 12 ਸਾਲ ਦਾ ਬੱਚਾ ਤੁਹਾਡਾ, 12-14 ਸਾਲ ਦਾ ਬੱਚਾ ਹੈ, ਸਕੂਲ ਗੋਇੰਗ ਚਾਈਲਡ ਹੈ, ਤੁਸੀਂ ਉਹਨੂੰ ਕੀ ਕਹਿ ਰਹੇ ਹੋ ਯੁੱਧ ਨਸ਼ੇ ਵਿਰੁੱਧ? ਦੇਖੋ, ਜੇ ਤਾਂ ਜਿਹੜੀਆਂ ਡਾਟੇ ਦਿੰਦੇ ਆ, ਇਹਨਾਂ ਨੇ ਬੋਰਡਾਂ 'ਤੇ ਵੀ ਲਾਤਾ, ਉਸ ਹਿਸਾਬ ਨਾਲ ਤਾਂ ਨਸ਼ਾ ਖਤਮ ਹੀ ਹੋ ਜਾਣਾ ਚਾਹੀਦਾ ਸੀ, ਬਟ ਹੋਇਆ ਨਹੀਂ ਨਾ, ਵੱਧ ਗਿਆ। ਸੋ ਫੇਲ ਨੇ ਇਹ ਗੱਲਾਂ ਨੇ, ਪੈਸਾ ਖਰਚ ਕਰ ਰਹੇ ਆ ਲੁਧਿਆਣੇ ਦੇ ਲੋਕਾਂ ਦਾ। ਉਹ ਜਿਹੜਾ ਕਹਿੰਦੇ ਰੇਤੇ ਤੋਂ ਇੰਨੇ ਪੈਸੇ ਆ ਜਾਣਗੇ, ਫਲਾਣੀ ਚੀਜ਼ ਤੋਂ ਇੰਨੇ ਪੈਸੇ ਆ ਜਾਣਗੇ, ਉਹਦੀ ਬਜਾਏ ਪੰਜਾਬ ਦਾ ਜਿਹੜਾ ਕਰਜ਼ਾ ਵਾ ਉਹ ਦੇਖ ਲਓ ਡਬਲ ਹੋ ਚੁੱਕਿਆ। ਸੋ ਅਨਫੋਰਚੂਨੇਟ ਲੋਕਾਂ ਨੇ ਇਹ ਮੇਜਰ ਮਿਸਟੇਕ ਕੀਤੀ ਸੀ 2022 ਦੇ ਵਿੱਚ। ਨਾਓ ਪੀਪਲ are waiting ਕਿ 2027 ਦੀਆਂ ਵਿਧਾਨ ਸਭਾ ਚੋਣਾਂ ਆਉਣ 'ਤੇ ਇਹਨਾਂ ਨੂੰ ਜਵਾਬ ਦੇਈਏ। Thank you.
ਸੋ ਇਹ ਸੀਗੀਆਂ ਤਮਾਮ ਗੱਲਾਂ ਤੇ ਜੁੜੇ ਰਹੋ Ludhiana Live ਦੇ ਨਾਲ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।